ਛੋਟੇ ਬੱਚੇ ਵੀ ਵਾਹਿਗੁਰੂ ਕਹਿ ਦਿੰਦੇ ਆ। ਕਿੰਨੇ ਕੁ ਛੋਟੇ ਬੱਚੇ ਆ, ਵੀਡੀਓ ਤੁਸੀਂ ਦੇਖ ਲਓ। ਇਹ ਬੱਚੀ ਹਜੇ ਤਿੰਨ ਮਹੀਨੇ ਤੋਂ ਵੀ ਛੋਟੀ ਆ ਤੇ ਮਗਰ ਵਾਹਿਗੁਰੂ ਵਾਹਿਗੁਰੂ ਕਹਿ ਰਹੀ ਆ। ਤੁਸੀਂ ਵੀਡੀਓ ਦੇਖੋ।
ਵਾਹਿਗੁਰੂ ਵਾਹਿਗੁਰੂ, ਹਾਂਜੀ, ਵਾਹਿਗੁਰੂ।
ਯਕੀਨ ਕਰਨਾ ਮੁਸ਼ਕਲ ਹੋ ਜਾਂਦਾ ਕਿ ਹੈ ਇੰਨਾ ਛੋਟਾ ਬੱਚਾ ਵਾਹਿਗੁਰੂ ਵਾਹਿਗੁਰੂ ਕਿੱਦਾਂ ਕਹਿ ਜਾਂਦਾ। ਤੇ ਇੱਕ ਆਹੀ ਆਦਤ ਹੋਵੇਗੀ ਜੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਥੋੜੇ ਕਿ ਇੱਕ ਦੋ ਸਾਲਾਂ ਦੇ ਵਿੱਚ ਵਿੱਚ ਬੱਚੇ ਦਾ ਧਿਆਨ ਸਿਮਰਨ ਦੇ ਵਿੱਚ ਲਗਾਏਗੀ ਤੇ ਸਿਮਰਨ ਚੱਲੇਗਾ ਚੌਵੀ ਘੰਟੇ ਵਾਸਤੇ। ਵਾਹਿਗੁਰੂ ਆਦਤ ਪੈ ਜਾਣੀ ਨਾ। ਤੁਸੀਂ ਵੀ ਬੱਚਿਆਂ ਦੇ ਅੱਗੇ ਆਪ ਸਿਮਰਨ ਕਰਿਆ ਕਰੋ। ਸਿਮਰਨ ਕਰ ਲਓ, ਬਾਣੀ ਪੜ੍ਹ ਲਓ, ਕੋਈ ਵੀ ਧਾਰਮਿਕ ਜੋ ਸ਼ਬਦ ਆ। ਜਦੋਂ ਆਪਾਂ ਵਾਰ-ਵਾਰ ਰਿਪੀਟ ਕਰਾਂਗੇ, ਆਪਣੀ ਆਵਾਜ਼ ਬੱਚਿਆਂ ਦੇ ਕੰਨੀ ਪਾਵਾਂਗੇ। ਜਿੱਦਾਂ ਮੰਨ ਲਓ ਹੁਣ ਸਿਮਰਨ ਆ, ਆਪਾਂ ਜਦੋਂ ਵੀ ਬੱਚੇ ਨੂੰ ਵੇਖਣਾ ਵਾਹ ਗੁਰੂ ਵਾਹ ਗੁਰੂ, ਉੱਚੀ ਨਹੀਂ ਕਰਨਾ, ਮੱਧਮ ਆਵਾਜ਼ ਦੇ ਵਿੱਚ ਕਰਨਾ, ਕਿਉਂਕਿ ਬੱਚੇ ਨੇ ਜਿਹੜੀ ਆਵਾਜ਼ ਅੰਦਰੋਂ ਫੜਨੀ ਆ ਨਾ, ਕਿ ਬੱਚੇ ਦੀ ਹਜੇ ਜ਼ੁਬਾਨ ਤਾਂ ਚੱਲਦੀ ਨਹੀਂ, ਉਹਨੇ ਹਜੇ ਕਰਨਾ ਆ ਅ ਆ ਜਾਂ ਚੀਕ ਮਾਰਨੀ ਆ। ਤੇ ਇਹ ਬੱਚੀ ਵੀ ਇਦਾਂ ਹੀ ਆਪਣੀ ਮੱਧਮ ਆਵਾਜ਼ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਕਹਿਣ ਦੀ ਕੋਸ਼ਿਸ਼ ਕਰਦੀ ਆ। ਜਦੋਂ ਆਪਾਂ ਆਪਣੀ ਆਵਾਜ਼ ਬੱਚੇ ਦੀ ਕੰਨੀ ਪਾਵਾਂਗੇ, ਹਰ ਸਮੇਂ ਪਾਵਾਂਗੇ, ਉੱਠਦੇ ਬੈਠਦੇ ਸੌਂਦੇ ਖਾਂਦੇ ਪੀਂਦੇ ਹੱਸਦੇ ਖੇਲਦੇ, ਫਿਰ ਦੇਖੋ ਮਾਲਕ ਕਿਵੇਂ ਕਿਰਪਾ ਕਰਦੇ। ਜੇ ਆਪਾਂ ਹੁਣੇ ਬੱਚੇ ਦਾ ਸਿਮਰਨ ਚਲਾ ਦਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬੱਚਾ ਵਿਚਾਰ ਰਹਿਤ ਜ਼ਿਆਦਾ ਹੋਊਗਾ, ਉਨੀ ਸੋਚਣ ਸ਼ਕਤੀ ਵਧੀਆ ਹੋਵੇਗੀ। ਸੰਗਤ ਜੀ, ਤੁਹਾਨੂੰ ਪਤਾ ਹੀ ਆ ਕਿ ਜਿਵੇਂ ਆਉਣ ਵਾਲਾ ਜਿਹੜਾ ਸਮਾਂ ਆ ਬਹੁਤ ਭਿਆਨਕ ਜਾਪਦਾ ਆ, ਬਹੁਤ ਭਿਆਨਕ। ਤੇ ਇਸ ਭਿਆਨਕ ਸਮੇਂ ਤੋਂ ਸਾਨੂੰ ਸਿਮਰਨ ਤੋਂ ਇਲਾਵਾ ਹੋਰ ਕੋਈ ਬਚਾ ਨਹੀਂ ਸਕਦਾ, ਕਿਉਂਕਿ ਗੁਰਬਾਣੀ ਦੇ ਵਿੱਚ ਸਾਨੂੰ ਦੱਸਿਆ ਆ ਕਿ ਸਿਮਰਨ ਹੀ ਇੱਕਮਾਤਰ ਚੀਜ਼ ਹੋਵੇਗੀ ਜੋ ਸਾਨੂੰ ਦੁੱਖਾਂ ਸੁੱਖਾਂ ਤੋਂ ਉੱਪਰ ਲੈ ਕੇ ਜਾਵੇਗੀ। ਸੋ ਇਸ ਵਾਸਤੇ ਅਸੀਂ ਆਪ ਵੀ ਸਿਮਰਨ ਕਰਨਾ ਆ ਤੇ ਬੱਚਿਆਂ ਦੇ ਕੰਨੀ ਵੀ ਅਸੀਂ ਆਪਣੀ ਆਵਾਜ਼ ਪਾਉਣੀ ਆ। ਸੰਗਤ ਜੀ, ਇੱਕ ਛੋਟਾ ਜਿਹਾ ਸਵਾਲ ਹੈ ਕਿ ਗੁਰਬਾਣੀ ਦੇ ਵਿੱਚ ਮਾਇਆ ਦੇ ਕਿੰਨੇ ਗੁਣ ਦੱਸੇ ਹਨ? ਆਪਸ਼ਨ ਏ ਤਿੰਨ, ਆਪਸ਼ਨ ਬੀ ਛੇ, ਆਪਸ਼ਨ ਸੀ ਇੱਕ। ਤੁਸੀਂ ਇਸ ਸਵਾਲ ਦਾ ਜਵਾਬ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।